ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਬਹੁਤ ਹੀ ਟੇਸਟੀ ਬੈਂਗਣ ਦੇ ਭੜਥੇ ਦੀ ਇੱਕ ਨਵੀਂ ਜਿਹੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਜਦ ਤੁਸੀਂ ਬੈਂਗਣ ਦਾ ਭੜਥਾ ਇਸ ਤਰੀਕੇ ਨਾਲ ਬਣਾਓਗੇ, ਨਾ ਹੀ ਤੁਹਾਨੂੰ ਬੈਂਗਣ ਭੁੰਨਣ ਦੀ ਲੋੜ ਹੈ ਤੇ ਨਾ ਹੀ ਇਸ ਨੂੰ ਅਲੱਗ ਤੋਂ ਉਬਾਲਣ ਦੀ ਲੋੜ ਹੈ ਤੇ ਬਹੁਤ ਹੀ ਵਧੀਆ ਆਪਣਾ ਭੜਥਾ ਬਣ ਕੇ ਤਿਆਰ ਹੁੰਦਾ ਹੈ। ਇੱਧਰ ਬੈਂਗਣ ਦਾ ਭੜਥਾ ਬਣਾਉਣ ਲਈ ਮੈਂ ਅੱਧਾ ਕਿੱਲੋ ਬੈਂਗਣ ਲੈ ਲਏ ਸੀ ਭੜਥੇ ਵਾਲੇ। ਤੁਸੀਂ ਕੋਈ ਵੀ ਬੈਂਗਣ ਲੈ ਸਕਦੇ ਹੋ। ਬੈਂਗਣਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਮੈਂ ਕਰ ਦੇਣਾ ਇਸ ਦੀ ਉੱਪਰੋਂ ਡੰਡੀ ਹਟਾ ਦੇਵਾਂਗੀ। ਮੈਂ ਅੱਧਾ ਕਿੱਲੋ ਬੈਂਗਣ ਲਏ ਸੀ, ਤੁਸੀਂ ਜਿੰਨਾ ਭੜਥਾ ਬਣਾਉਣਾ ਉਸ ਦੇ ਹਿਸਾਬ ਨਾਲ ਬੈਂਗਣ ਲੈ ਲੈਣੇ ਹਨ। ਹੁਣ ਮੈਂ ਕਰ ਦੇਣਾ ਇਸ ਦੀ ਡੰਡੀ ਨੂੰ ਉਤਾਰ ਦਿੱਤਾ ਤੇ ਇਸ ਨੂੰ ਹੁਣ ਪਤਲਾ ਪਤਲਾ ਇਸ ਦਾ ਉੱਪਰੋਂ ਛਿਲਕਾ ਉਤਾਰ ਦੇਵਾਂਗੇ, ਕਿਉਂਕਿ ਇਹ ਭੜਥਾ ਮੈਂ ਕੁੱਕਰ ਵਿੱਚ ਬਣਾਉਣਾ ਹੈ। ਹੁਣ ਚੰਗੀ ਤਰ੍ਹਾਂ ਇਸ ਦਾ ਉੱਪਰੋਂ ਛਿਲਕਾ ਉਤਾਰ ਕੇ ਦੋਹਾਂ ਬੈਂਗਣਾਂ ਨੂੰ ਇਸੇ ਤਰ੍ਹਾਂ ਛਿੱਲ ਲਵਾਂਗੇ। ਹੁਣ ਮੈਂ ਦੋਹਾਂ ਬੈਂਗਣਾਂ ਨੂੰ ਛਿੱਲ ਲਿਆ ਸੀ, ਨਾਲ ਮੈਂ ਇੱਕ ਪੈਨ ਵਿੱਚ ਪਾਣੀ ਰੱਖ ਲਿਆ। ਹੁਣ ਬੈਂਗਣਾਂ ਨੂੰ ਕਰ ਦੇਣਾ ਵਿਚਾਲੇ ਤੋਂ ਕੱਟ ਕੇ ਚੰਗੀ ਤਰ੍ਹਾਂ ਚੈੱਕ ਕਰ ਲਵਾਂਗੇ ਤਾਂ ਜੋ ਬੈਂਗਣ ਵਿੱਚ ਕੋਈ ਵੀ ਕੀੜਾ ਮਕੌੜਾ ਨਾ ਹੋਵੇ। ਬੈਂਗਣ ਆਪਣਾ ਬਹੁਤ ਹੀ ਵਧੀਆ ਵਿੱਚੋਂ ਸਾਫ਼ ਆ। ਹੁਣ ਮੈਂ ਇਸ ਦੇ ਮੋਟੇ-ਮੋਟੇ ਪੀਸ ਕੱਟ ਲਵਾਂਗੀ, ਕਿਉਂਕਿ ਇਹ ਭੜਥਾ ਮੈਂ ਕੁੱਕਰ ਵਿੱਚ ਬਣਾਉਣਾ ਹੈ। ਨਾਲ ਦੀ ਨਾਲ ਇਸ ਨੂੰ ਕੱਟ ਕੇ ਪਾਣੀ ਵਿੱਚ ਪਾਉਂਦੇ ਜਾਵਾਂਗੇ ਤਾਂ ਜੋ ਬੈਂਗਣ ਆਪਣੇ ਕਾਲੇ ਨਾ ਹੋਣ। ਮੈਂ ਦੋਹਾਂ ਬੈਂਗਣਾਂ ਨੂੰ ਇਸੇ ਤਰ੍ਹਾਂ ਕੱਟ ਕੇ ਨਾਲ ਦੀ ਨਾਲ ਪਾਣੀ ਵਿੱਚ ਪਾਉਂਦੇ ਜਾਵਾਂਗੇ। ਮੈਂ ਚੰਗੀ ਤਰ੍ਹਾਂ ਬੈਂਗਣਾਂ ਨੂੰ ਕੱਟ ਕੇ ਪਾਣੀ ਵਿੱਚ ਪਾ ਦਿੱਤਾ ਸੀ, 5 ਮਿੰਟ ਹੋ ਗਏ ਸੀ। ਹੁਣ ਮੈਂ ਇਸ ਨੂੰ ਪਾਣੀ ਵਿੱਚੋਂ ਕੱਢ ਕੇ ਇੱਕ ਟੋਕਰੀ ਵਿੱਚ ਪਾ ਕੇ ਰੱਖ ਦੇਵਾਂਗੀ ਤਾਂ ਜੋ ਸਾਰਾ ਇਸ ਦਾ ਐਕਸਟਰਾ ਪਾਣੀ ਨਿਚੜ ਜਾਵੇ। ਇੱਧਰ ਮੈਂ ਗੈਸ 'ਤੇ ਕੁੱਕਰ ਰੱਖ ਦਿੱਤਾ। ਇਸ ਵਿੱਚ ਇੱਕ ਵੱਡਾ ਚਮਚ ਸਰ੍ਹੋਂ ਦੇ ਤੇਲ ਦਾ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ, ਪਰ ਬੈਂਗਣ ਦੇ ਭੜਥੇ ਦਾ ਸਵਾਦ ਸਰ੍ਹੋਂ ਦੇ ਤੇਲ ਵਿੱਚ ਹੀ ਵਧੀਆ ਆਉਂਦਾ ਹੈ। ਹੁਣ ਮੈਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੀ ਅਤੇ ਹੁਣ ਇਸ ਵਿੱਚ ਕੱਟੇ ਹੋਏ ਬੈਂਗਣ ਪਾ ਦੇਵਾਂਗੇ। ਬੈਂਗਣ ਦਾ ਸਾਰਾ ਪਾਣੀ ਨਿਚੜ ਗਿਆ ਸੀ। ਹੁਣ ਸਾਰੇ ਬੈਂਗਣ ਇਸ ਵਿੱਚ ਪਾ ਕੇ 3-4 ਮਿੰਟ ਇਸ ਨੂੰ ਮੀਡੀਅਮ ਤੋਂ ਲੋ ਫਲੇਮ 'ਤੇ ਭੁੰਨ ਲਵਾਂਗੇ ਤੇਲ ਵਿੱਚ। ਇਸ ਤਰ੍ਹਾਂ ਜਦ ਬੈਂਗਣ ਦੇ ਭੜਥੇ ਨੂੰ ਤੇਲ ਵਿੱਚ ਭੁੰਨਦੇ ਹਾਂ ਤਾਂ ਬਹੁਤ ਹੀ ਵਧੀਆ ਇਸ ਦਾ ਟੇਸਟ ਹੋਰ ਵੀ ਵੱਧ ਚੜ੍ਹ ਕੇ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮੈਂ ਭੁੰਨ ਲਿਆ 5 ਮਿੰਟ ਲਈ, ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆ ਗਿਆ। ਹੁਣ ਇਸ ਵਿੱਚ ਕੱਟੇ ਹੋਏ ਲਾਲ ਟਮਾਟਰ ਪਾ ਦੇਵਾਂਗੇ। ਲਾਲ ਟਮਾਟਰਾਂ ਨੂੰ ਮੈਂ ਮੋਟਾ ਮੋਟਾ ਚੌਪ ਕਰਿਆ ਹੈ, ਤੁਸੀਂ ਇਹਨਾਂ ਨੂੰ ਚੌਪਰ ਵਿੱਚ ਵੀ ਚੌਪ ਕਰ ਸਕਦੇ ਹੋ। ਲਾਲ ਟਮਾਟਰ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਮੈਂ 2 ਲਾਲ ਟਮਾਟਰ ਲਏ ਸੀ। ਅੱਧਾ ਚਮਚ ਇਸ ਵਿੱਚ ਨਮਕ ਦਾ ਪਾਵਾਂਗੇ। ਨਮਕ ਪਾ ਕੇ ਚੰਗੀ ਤਰ੍ਹਾਂ ਮਿਲਾ ਕੇ ਗੈਸ ਦੀ ਫਲੇਮ ਨੂੰ ਮੀਡੀਅਮ ਤੋਂ ਹਾਈ ਕਰ ਦਿੱਤਾ। ਮੀਡੀਅਮ ਤੋਂ ਹਾਈ ਫਲੇਮ 'ਤੇ ਕੁੱਕਰ ਦਾ ਢੱਕਣ ਬੰਦ ਕਰਕੇ ਇਸ ਨੂੰ 3 ਤੋਂ 4 ਵਿਸਲਾਂ ਲਵਾ ਲਵਾਂਗੇ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਵਿਸਲਾਂ ਲਵਾ ਲੈਣੀਆਂ ਹਨ। ਹੁਣ 4 ਵਿਸਲਾਂ ਆ ਗਈਆਂ ਸੀ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ। ਇਸੇ ਤਰ੍ਹਾਂ ਕੁੱਕਰ ਨੂੰ ਪਿਆ ਰਹਿਣ ਦੇਵਾਂਗੇ ਤਾਂ ਜੋ ਇਸ ਦਾ ਸਾਰਾ ਪ੍ਰੈਸ਼ਰ ਆਪਣੇ ਆਪ ਨਿਕਲ ਜਾਵੇ।
ਕੁੱਕਰ ਦਾ ਸਾਰਾ ਪ੍ਰੈਸ਼ਰ ਨਿਕਲ ਗਿਆ ਸੀ। ਹੁਣ ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ। ਇੱਧਰ ਆਪਣੇ ਬੈਂਗਣ ਅਤੇ ਲਾਲ ਟਮਾਟਰ ਵੀ ਚੰਗੀ ਤਰ੍ਹਾਂ ਪੱਕ ਗਏ। ਇਹਨਾਂ ਨੇ ਪਾਣੀ ਵੀ ਬਹੁਤ ਜ਼ਿਆਦਾ ਛੱਡ ਦਿੱਤਾ, ਕਿਉਂਕਿ ਟਮਾਟਰ ਅਤੇ ਬੈਂਗਣ 'ਚ ਥੋੜ੍ਹਾ ਜਿਹਾ ਪਾਣੀ ਹੁੰਦਾ ਹੈ। ਹੁਣ ਮੈਂ ਗੈਸ ਨੂੰ ਔਨ ਕਰਕੇ ਦੁਬਾਰਾ ਤੋਂ ਇਹਨਾਂ ਦੇ ਪਾਣੀ ਨੂੰ ਸੁਕਾ ਲਵਾਂਗੀ ਅਤੇ ਕੜਛੀ ਦੀ ਬੈਕ ਸਾਈਡ ਨਾਲ ਇਹਨਾਂ ਨੂੰ ਥੋੜ੍ਹਾ ਜਿਹਾ ਮੈਸ਼ ਕਰ ਲਵਾਂਗੇ, ਤਾਂ ਜੋ ਥੋੜ੍ਹੇ ਜਿਹੇ ਇਹ ਮੈਸ਼ ਹੋ ਜਾਣ। ਥੋੜ੍ਹੇ ਥੋੜ੍ਹੇ ਟਮਾਟਰ ਥੋੜ੍ਹੇ ਜਿਹੇ ਬੜੇ ਪੀਸਾਂ ਦੇ ਨੇ। ਤੁਸੀਂ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹੋ, ਪਰ ਕੜਛੀ ਨਾਲ ਆਸਾਨੀ ਨਾਲ ਮੈਸ਼ ਹੋ ਜਾਂਦੇ ਹਨ। ਚੰਗੀ ਤਰ੍ਹਾਂ ਇਸਦੇ ਪਾਣੀ ਨੂੰ ਸੁਕਾ ਲਵਾਂਗੇ। ਇੱਧਰ ਬੈਂਗਣ ਦੇ ਭੜਥੇ ਨੂੰ ਤੜਕਾ ਲਾਉਣ ਲਈ ਮੈਂ 4 ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਕੱਟ ਲਿਆ ਸੀ। ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ, ਅੱਧੀ ਕੌਲੀ ਮੈਂ ਫਰੈਸ਼ ਹਰੇ ਮਟਰ ਲੈ ਲਏ ਸੀ। ਤੁਸੀਂ ਮਟਰ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਹੁਣ ਮੈਂ ਗੈਸ 'ਤੇ ਕੜਾਹੀ ਰੱਖ ਲਈ। ਇਸ ਵਿੱਚ ਇੱਕ ਵੱਡਾ ਚਮਚ ਸਰ੍ਹੋਂ ਦੇ ਤੇਲ ਦਾ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ। ਹੁਣ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੀ ਤਾਂ ਜੋ ਸਾਰੀ ਇਸਦੀ ਕੜੱਤਣ ਨਿਕਲ ਜਾਵੇ। ਤੇਲ ਗਰਮ ਹੋ ਗਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਜੋ ਜੀਰਾ ਵੀ ਆਪਣਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਜਾਵੇ। ਤੁਸੀਂ ਇਸ ਵਿੱਚ ਹਿੰਗ ਵੀ ਐਡ ਕਰ ਸਕਦੇ ਹੋ ਜੇਕਰ ਤੁਹਾਡੇ ਕੋਲ ਹੈਗੀ ਆ। ਹੁਣ ਚੰਗੀ ਤਰ੍ਹਾਂ ਮੈਂ ਜੀਰੇ ਨੂੰ ਭੁੰਨ ਲਿਆ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਤੁਸੀਂ ਭੜਥੇ ਵਿੱਚ ਪਿਆਜ਼ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਪਾ ਕੇ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ ਅਤੇ ਇਹਨਾਂ ਦਾ ਕਲਰ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ। ਗੈਸ ਦੀ ਫਲੇਮ ਨੂੰ ਮੈਂ ਮੀਡੀਅਮ ਕਰ ਦਿੱਤਾ। ਹੁਣ 4-5 ਮਿੰਟ ਹੋ ਗਏ ਸੀ ਪਿਆਜ਼ਾਂ ਨੂੰ ਭੁੰਨਦਿਆਂ ਨੂੰ। ਪਿਆਜ਼ਾਂ ਦਾ ਪਾਣੀ ਵੀ ਸੁੱਕ ਗਿਆ, ਇਹਨਾਂ ਦਾ ਕਲਰ ਵੀ ਥੋੜ੍ਹਾ ਥੋੜ੍ਹਾ ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਇਸ ਵਿੱਚ ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਤੁਸੀਂ ਕੱਟ ਕੇ ਵੀ ਅਦਰਕ ਲਸਣ ਨੂੰ ਐਡ ਕਰ ਸਕਦੇ ਹੋ, ਪਰ ਕੁੱਟ ਕੇ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਅਦਰਕ ਲਸਣ ਦਾ। ਹੁਣ ਚੰਗੀ ਤਰ੍ਹਾਂ ਇਸ ਨੂੰ ਵੀ ਤੜਕੇ ਵਿੱਚ ਭੁੰਨ ਲਵਾਂਗੇ ਤਾਂ ਜੋ ਅਦਰਕ ਲਸਣ ਦਾ ਵੀ ਕੱਚਾ ਫਲੇਵਰ ਖਤਮ ਹੋ ਜਾਵੇ। ਹੁਣ ਮੈਂ ਅਦਰਕ, ਲਸਣ ਅਤੇ ਹਰੀ ਮਿਰਚ ਨੂੰ ਵੀ ਤੜਕੇ ਵਿੱਚ ਚੰਗੀ ਤਰ੍ਹਾਂ ਭੁੱਜ ਲਿਆ। ਹੁਣ ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਭੁੱਜ ਗਏ। ਹੁਣ ਇਸ ਵਿੱਚ ਹਰੇ ਮਟਰ ਪਾ ਦੇਵਾਂਗੇ। ਹਰੇ ਮਟਰਾਂ ਨੂੰ ਪਾ ਕੇ ਚੰਗੀ ਤਰ੍ਹਾਂ ਪਕਾ ਲਵਾਂਗੇ, ਕਿਉਂਕਿ ਹਰੇ ਮਟਰ ਥੋੜ੍ਹੇ ਜਿਹੇ ਹਾਰਡ ਜਿਹੇ ਹੁੰਦੇ ਨੇ, ਬਾਅਦ ਵਿੱਚ ਸਬਜ਼ੀ ਵਿੱਚ ਕਈ ਵਾਰ ਕੱਚੇ ਰਹਿ ਜਾਂਦੇ ਨੇ, ਇਸ ਲਈ ਇਹਨਾਂ ਨੂੰ ਮੈਂ ਪਹਿਲਾਂ ਪਕਾ ਲਵਾਂਗੀ ਤੜਕੇ ਵਿੱਚ। ਹੁਣ ਨਾਲ ਹੀ ਇਸ ਵਿੱਚ ਮੈਂ ਮਸਾਲੇ ਪਾ ਦੇਵਾਂਗੇ। ਅੱਧਾ ਚਮਚ ਹਲਦੀ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ ਕਲਰ ਲਈ, ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੀ ਅਤੇ ਅੱਧਾ ਚਮਚ ਇਸ ਵਿੱਚ ਚਾਟ ਮਸਾਲੇ ਦਾ ਪਾਵਾਂਗੇ ਚਟਪਟੇ ਜਿਹੇ ਫਲੇਵਰ ਲਈ, ਅਤੇ ਚਮਚ ਦਾ ਚੌਥਾ ਕੁ ਹਿੱਸਾ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ। ਟੇਸਟ ਦੇ ਅਕੋਰਡਿੰਗ ਇਸ ਵਿੱਚ ਅੱਧਾ ਚਮਚ ਨਮਕ ਦਾ ਪਾਵਾਂਗੇ, ਕਿਉਂਕਿ ਭੜਥਾ ਕੁਆਂਟਿਟੀ ਵਿੱਚ ਬਣ ਕੇ ਥੋੜ੍ਹਾ ਹੋ ਜਾਂਦਾ ਹੈ। ਤੁਸੀਂ ਮਸਾਲੇ ਕੋਈ ਵੀ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮੈਂ ਮਸਾਲਿਆਂ ਨੂੰ ਪਕਾ ਲਿਆ, ਮਸਾਲੇ ਨੇ ਤੇਲ ਵੀ ਛੱਡ ਦਿੱਤਾ। ਹੁਣ 2-3 ਚਮਚ ਇਸ ਵਿੱਚ ਪਾਣੀ ਦੇ ਪਾ ਦੇਵਾਂਗੇ। ਪਾਣੀ ਪਾਉਣ ਨਾਲ ਮਸਾਲੇ ਆਪਣੇ ਜਲਣਗੇ ਵੀ ਨਹੀਂ ਅਤੇ ਕਲਰ ਵੀ ਮਸਾਲਿਆਂ ਦਾ ਬਹੁਤ ਹੀ ਵਧੀਆ ਆਵੇਗਾ। ਹੁਣ ਢੱਕਣ ਦੇ ਕੇ ਚੰਗੀ ਤਰ੍ਹਾਂ ਤੜਕੇ ਨੂੰ ਪਕਾ ਲਵਾਂਗੇ ਤਾਂ ਜੋ ਮਟਰ ਥੋੜ੍ਹੇ ਜਿਹੇ ਆਪਣੇ ਸੋਫਟ ਹੋ ਜਾਣ।
ਹੁਣ ਤੜਕੇ ਨੂੰ ਪੱਕਦੇ ਨੂੰ 3-4 ਮਿੰਟ ਹੋ ਗਏ ਸੀ। ਇਧਰ ਆਪਣੇ ਤੜਕੇ ਨੇ ਵੀ ਤੇਲ ਛੱਡ ਦਿੱਤਾ, ਮਟਰ ਵੀ ਆਪਣੇ ਚੰਗੀ ਤਰ੍ਹਾਂ ਸੌਫਟ ਹੋ ਗਏ। ਤੜਕਾ ਭੁੱਜ ਕੇ ਆਪਣਾ ਤਿਆਰ ਹੈ। ਹੁਣ ਇਸ ਵਿੱਚ ਮੈਸ਼ ਕਰਿਆ ਹੈ ਬੈਂਗਣ ਦਾ ਭੜਥਾ ਪਾ ਦੇਵਾਂਗੇ। ਇਸ ਨੂੰ ਮੈਂ ਲੋ ਤੋਂ ਮੀਡੀਅਮ ਫਲੇਮ 'ਤੇ ਇਸ ਦੇ ਪਾਣੀ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਸੀ। ਹੁਣ ਸਾਰਾ ਭੜਥਾ ਤੜਕੇ ਵਿੱਚ ਐਡ ਕਰ ਦੇਵਾਂਗੇ। ਚੰਗੀ ਤਰ੍ਹਾਂ ਸਾਰੇ ਭੜਥੇ ਨੂੰ ਇਸ ਵਿੱਚ ਐਡ ਕਰਾਂਗੇ। ਇਸ ਵਿੱਚ ਪਾਣੀ ਬਿਲਕੁਲ ਨਹੀਂ ਐਡ ਕਰਨਾ, ਕਿਉਂਕਿ ਬੈਂਗਣ ਵਿੱਚੋਂ ਆਪਦਾ ਵੀ ਪਾਣੀ ਨਿਕਲ ਗਿਆ ਸੀ। ਹੁਣ ਸਾਰਾ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਸਾਲਿਆਂ ਨਾਲ ਮਿਲਾ ਲਵਾਂਗੇ। ਸਾਰਾ ਭੜਥਾ ਮੈਂ ਇਸ ਵਿੱਚ ਪਾ ਦਿੱਤਾ ਸੀ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਚੰਗੀ ਤਰ੍ਹਾਂ ਇਸ ਨੂੰ ਮਸਾਲਿਆਂ ਨਾਲ ਮਿਲਾ ਕੇ 5-7 ਮਿੰਟ ਲਈ ਢੱਕ ਕੇ ਪਕਾ ਲਵਾਂਗੇ, ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਭੜਥੇ ਵਿੱਚ ਚੰਗੀ ਤਰ੍ਹਾਂ ਆ ਜਾਵੇ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਲੋ ਕਰ ਦਿੱਤੀ। ਹੁਣ ਮੀਡੀਅਮ ਤੋਂ ਲੋ ਫਲੇਮ 'ਤੇ ਪੱਕਦੇ ਹੋਏ ਨੂੰ ਭੜਥੇ ਦੀ ਸਬਜ਼ੀ ਨੂੰ 7 ਤੋਂ 8 ਮਿੰਟ ਹੋ ਗਏ ਸੀ। ਇਸ ਨੇ ਸਾਈਡਾਂ ਤੋਂ ਵੀ ਤੇਲ ਰਿਲੀਜ਼ ਕਰ ਦਿੱਤਾ। ਬਹੁਤ ਹੀ ਵਧੀਆ ਆਪਣਾ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੋਇਆ। ਕਲਰ ਵੀ ਬਹੁਤ ਵਧੀਆ ਆਇਆ ਸੀ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦੇਵਾਂਗੀ। ਭੜਥਾ ਬਣ ਕੇ ਆਪਣਾ ਤਿਆਰ ਹੈ। ਤੁਸੀਂ ਇਸ ਨਾਲ ਰੋਟੀ, ਪਰੌਂਠਾ, ਨਾਨ ਕੁਝ ਵੀ ਸਰਵ ਕਰ ਸਕਦੇ ਹੋ। ਹੁਣ ਮੈਂ ਭੜਥੇ ਨੂੰ ਇੱਕ ਬਾਉਲ ਵਿੱਚ ਸਰਵ ਕਰ ਲਿਆ। ਬਹੁਤ ਹੀ ਵਧੀਆ ਆਪਣਾ ਭੜਥਾ ਬਣ ਕੇ ਤਿਆਰ ਹੋਇਆ ਸੀ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।